ਅਨੰਦ ਸਤਿ ਅਕਾਲ ਜੀ ਅੱਜ ਬੜਾ ਅੱਜ ਬੜਾ ਪਾਵਨ ਤੇ ਪਵਿੱਤਰ ਦਿਨ ਆ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉੱਤਸਵ ਦੇ ਅਲੱਖ ਦੇ ਵਿੱਚ ਬਹੁਤ ਮਹਾਨ ਇਨਸਾਨ ਔਰ ਸਾਡੇ ਇਲਾਕੇ ਦੇ ਬਾਣੀ ਦੇ ਨਾਲ ਜੁੜੇ ਗੁਰਦੀਪ ਗਰੀ ਮਹਾਰਾਜ ਜੀ ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਇਹ ਬਹੁਤ ਵੱਡੀ ਸ਼ੋਭਾ ਯਾਤਰਾ ਜਿਹੜੀ ਆ ਉਹ ਕੱਢੀ ਜਾ ਰਹੀ ਆ ਅੱਜ ਇਸ ਸ਼ੋਭ ਦੇ ਹਾੜੇ ਤੇ ਦਿਲ ਦੀਆਂ ਗਹਿਰਾਈਆਂ ਤੋਂ ਸ਼ੋਕ ਨਮ ਨਵਾ ਦਿਨਾ ਔਰ ਇਲਾਕਾ ਵਾਸੀਆਂ ਨੂੰ ਮੁਬਾਰਕ ਦਿਨਾ ਮੈਂ ਸਮਝਦਾ ਗੁਰੂ ਰਵਿਦਾਸ ਜੀ ਦੀ ਜ਼ਿੰਦਗੀ ਸਤਿ ਪਾਵਨਾ ਪਿਆਰ ਤਿਆਗ ਤਪੱਸਿਆ ਦਾ ਸਿਨਿਆ ਉਹਨਾਂ ਨੇ ਇਸ ਬਾਝ ਨੂੰ ਦਿੱਤਾ ਔਰ ਗੁਰੂ ਰਵਿਦਾਸ ਜੀ ਨੇ ਹਮੇਸ਼ਾ ਉਹਨਾਂ ਲਈ ਇੱਕੋ ਪ੍ਰੇਰਨਾ ਦਾ ਸਰੋਤ ਰਹਿਣਗੇ ਸਾਡੇ ਹਰ ਇਨਸਾਨ ਲਈ ਕਿਉਂਕਿ ਉਹਨਾਂ ਨੇ ਆਪਣੀ ਬਾਣੀ ਦੇ ਵਿੱਚ ਐਸੀ ਗੱਲਾਂ ਕਹੀਆਂ ਨੇ ਜਿਨ੍ਹਾਂ ਨਾਲ ਆਪਾਂ ਜ਼ਿੰਦਗੀ ਜਿਹੜੀ ਆ ਉਸ ਖੁਸ਼ਹਰਣੀ ਬਣਾ ਸਕਦੇ ਆ ਪਰ ਮਿਲ ਕੇ ਇੱਕ ਚੰਗੇ ਸੁਭਾਜ ਦੀ ਸਿਰਜਣਾ ਕਰ ਸਕਦੇ ਆ ਮੈਂ ਸਮਝਦਾ ਕਿ ਦੁਨੀਆ ਵਿਦਾਸ ਜੀ ਦੀ ਬਾਣੀ ਕੇਵਲ ਮੁਲਕ ਤੇ ਨਹੀਂ ਅਰ ਸਾਰੇ ਦੁਨੀਆਂ ਦੇ ਵਿੱਚ ਉਹਨਾਂ ਦਾ ਜਿਹੜਾ ਪ੍ਰਕਾਸ਼ ਉਤਸਵ ਆ ਉਹ ਮਨਾਇਆ ਜਾਂਦਾ ਉਸ ਤੇਜ ਪਵਿੱਤਰ ਦਿਨ ਦੇ ਉੱਪਰ ਦੇਸ਼ਾਂ-ਵਦੇਸ਼ਾਂ ਦੇ ਵਿੱਚ ਰਹਿੰਦੇ ਸੂਬਿਆਂ ਦੇ ਵਿੱਚ ਔਰ ਮੁਲਕ ਦੇ ਸਾਰੇ ਲੋਕਾਂ ਨੂੰ ਮੁਬਾਰਕ ਆ ਔਰ ਪਰਮੇਸ਼ਵਰ ਕਰੇ ਕਿ ਉਹਦੀ ਬਾਣੀ ਦੇ ਨਾਲ ਜੁੜ ਕੇ ਆਪਾਂ ਮਿਲ ਕੇ ਤੇ ਚੰਗੀ ਜਿਹੀ ਜ਼ਿੰਦਗੀ ਬਤੀਤ ਕਰਦੇ ਹੋਏ ਚੰਗੇ ਸਬਕ ਦੀ ਸਿਰਜਣਾ ਕਰਨੀ। ਸ਼੍ਰੀ ਗੋਬਿੰਦ ਸਾਹਿਬਾ ਜੀ ਦਾ 648ਵਾਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ। ਅੱਜ ਤੁਸੀਂ ਦੇਖ ਰਹੇ ਹੋ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਲਾਕੇ ਦੀਆਂ ਸੰਗਤਾਂ ਜਿਹੜੀਆਂ ਨੇ ਉਹ ਇਸ ਸ਼ੋਭਾ ਯਾਤਰਾ ਵਿੱਚ ਸ਼ਾਮਲ ਨੇ ਔਰ ਸ਼੍ਰੀਸ਼੍ਰੀ 108 ਸਵਾਮੀ ਗੁਰਦੀਪ ਗਰੀ ਮਹਾਰਾਜ ਜੀ ਦੀ ਜੋਗ ਭਾਈ ਦੇ ਹਿੱਥ ਇਹ ਸਾਰੇ ਗੁਰਦਾਸਪੁਰ ਦੀ ਇਲਾਕਾ ਭਰ ਤੋਂ ਨਿਵਾਸੀ ਜਿਹੜੇ ਨੇ ਉਹ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ ਸੋ ਸਾਰੇ ਸੰਗਤਾਂ ਨੂੰ ਅੱਜ ਲੱਖ ਲੱਖ ਮੁਬਾਰਕਬਾਦ ਦਿੰਨੇ ਆਂ ਔਰ ਸਾਰਿਆਂ ਨੂੰ ਬੇਨਤੀ ਕਰਦੇ ਆਂ ਕਿ ਆਪਣੇ ਆਪਣੇ ਘਰਾਂ ਦੇ ਵਿੱਚ ਗੁਰੂ ਮਹਾਰਾਜ ਦੇ ਪ੍ਰਕਾਸ਼ ਉਸ ਸੰਬੰਧ ਵਿੱਚ ਰਾਤ ਨੂੰ ਦੀਵਾਲਾ ਕੀਤੀ ਜਾਵੇ ਔਰ ਸਾਰਿਆਂ ਨੂੰ ਪਿਆਰ ਮੁਹੱਬਤ ਦੇ ਨਾਲ ਰਹਿੰਦਾ ਸੰਦੇਸ਼ ਦਿੱਤਾ ਜਾਵੇ ਅੱਜ ਵੀ ਜਿਹੜੀ ਸੰਗਤ ਸ਼ੋਭਾ ਯਾਤਰਾ ਦੇ ਵਿੱਚ ਜਾ ਰਹੀ ਹੈ ਹੁਣਾਂ ਨੂੰ ਵੀ ਬੇਨਤੀ ਹੈ ਕਿ ਬੜੇ ਪਿਆਰ ਮੁਹੱਬਤ ਦੇ ਨਾਲ ਚੱਲਣਾ ਔਰ ਇਹ ਸਾਂਝੀ ਬਲਤਾਂ ਦਾ ਹੈ ਤਿਉਹਾਰ ਹੈ ਸਭ ਬੜੇ ਪਿਆਰ ਨਾਲ ਸਾਰੇ ਚੱਲਣਾ ਕਾਲੀ ਨਹੀਂ ਕਰਨੀ ਸਾਰੇ ਜੁਬਾ ਵਰਗ ਨੂੰ ਵੀ ਬੇਨਤੀ ਹੈ ਕੋਈ ਸ਼ੋਰ ਸ਼ਰਾਬਾ ਨਹੀਂ ਕਰਨਾ ਔਰ ਗੁਰੂ ਜੀ ਦੀ ਸਿੱਖਿਆ ਆ ਦੀਮ ਦੁ ਮੰਨਦਿਆ ਹੋਇਆ ਪਿਆਰ ਮੁਹੱਬਤ ਨਾਲ ਰਹਿ ਕੇ ਨਾ ਚੱਲਣਾ ਆ ਸ੍ਰੀ ਗੁਰੂ ਵਿਦਾਸ ਮਹਾਰਾਜ ਦੀ ਜਿਹੜੀ ਇਹ ਸ਼ੋਭਾ ਯਾਤਰਾ ਗੁਰਦਾਸਪੁਰ ਵਿੱਚ ਬਹੁਤ ਲੰਮੇ ਸਮੇਂ ਤੋਂ ਇੱਥੇ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਔਰ ਇਲਾਕੇ ਭਰ ਦੇ ਸਾਰੇ ਪਿੰਡਾਂ ਦੇ ਲੋਕ ਇਸ ਨੂੰ ਇਸ ਦੀ ਮਾਨਤਾ ਰੱਖਦੇ ਨੇ ਇਸ ਗੁਰੂ ਘਰ ਦੀ ਮਾਨਤਾ ਰੱਖਦੇ ਨੇ ਸੋ ਸਾਰੇ ਇਲਾਕੇ ਵਿੱਚ ਲੋਕ ਆ ਕੇ ਸ਼ਾਮਲ ਹੁੰਦੇ ਨੇ ਸੋ ਮੈਂ ਸਾਰੇ ਲੋਕਾਂ ਨੂੰ ਜਿਹੜੇ ਜਿਹੜੇ ਪਿੰਡਾਂ ਦੇ ਲੋਕ ਆਂਦੇ ਨੇ ਉਹ ਸਾਰਿਆਂ ਨੂੰ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਕਿ ਅੱਜ ਗੁਰੂ ਸਾਹਿਬ ਦਾ ਜਨਮ ਦਿਹਾੜਾ ਉਸ ਗੁਰੂ ਉਸਰ ਮਹਾਨ ਰੈਬਰ ਦਾ ਜਨਮ ਦਿਹਾੜਾ ਜਿਸ ਨੇ ਜਿਸ ਨੇ ਇੱਕ ਬਰਾਬਰਤਾ ਦਾ ਸੰਦੇਸ਼ ਰਿਆ ਕੇ ਦਿੱਤਾ ਹੈ ਬਹੁਤ ਵੱਡੇ ਪੱਧਰ ਉਤੇ ਲੰਗਰ ਵੀ ਕੀਤਾ ਜਾ ਰਿਹਾ ਔਰ ਸਾਰੇ ਸੰਗਤਾਂ ਜਿਹੜੀਆਂ ਉਹ ਲੰਗਰ ਛਕਣ ਕੇ ਜਾਣ ਗਿਆ